ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 10 ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ, ਜਿਨ੍ਹਾਂ ਦੇ ਵਿੱਚ 5 ਟਰੈਕਟਰ ਵਿਕਾਊ ਆ ਤੇ ਇੱਕ ਗੱਠਾਂ ਵਾਲੀ ਮਸ਼ੀਨ ਵੀ ਕਹਿੰਦੇ ਆ ਤੇ ਬੇਲਰ ਵਿਕਾਊ ਆ ਬਈ ਗੱਠਾਂ ਬੰਨ੍ਹਣ ਵਾਲਾ, ਤੇ 3 ਟਰਾਲੇ ਗੱਠਾਂ ਚੱਕਣ ਵਾਲੇ, 3 ਟਰਾਲੇ ਵਿਕਾਊ ਆ ਤੇ ਇੱਕ ਲਿਫਟ ਵਾਲੀ ਟਰਾਲੀ। 10 ਚੀਜ਼ਾਂ ਲੈ ਕੇ ਆਏ ਵਿਕਾਊ, ਸਾਰੇ ਭਰਾ ਦੇਖ ਲਓ। 10 ਚੀਜ਼ਾਂ ਦੇ ਵਿੱਚੋਂ ਕੋਈ ਵੀ ਚੀਜ਼ ਕਿਸੇ ਭਰਾ ਨੇ ਖਰੀਦਣੀ ਹੁੰਦੀ ਆ ਤੇ ਬਾਈਆਂ ਦਾ ਕੱਲੀ ਕੱਲੀ ਮਸ਼ੀਨਰੀ ਵਾਲੇ ਦਾ ਫੋਨ ਨੰਬਰ ਹੁੰਦਾ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਤੇ ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੁੰਦਾ ਤੇ ਉਹਦੀ ਵੀਡੀਓ ਆਪਾਂ ਬਈ ਫ੍ਰੀ ਪਾਉਣੇ ਆ Buta Kotli ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਵਾਲੇ ਦਾ ਨੰਬਰ ਆ। ਉੱਪਰਲੇ ਨੰਬਰ ਤੇ ਫੋਟੋਆਂ ਭੇਜ ਦਿਆ ਕਰੋ 4-5 ਤੇ ਜਾਂ ਵੀਡੀਓ ਬਣਾ ਕੇ ਭੇਜਿਆ ਕਰੋ ਬਾਈ, ਵਧੀਆ ਰਹਿੰਦੀ ਆ। ਫੋਟੋਆਂ ਤੇ ਉਹ ਗੱਲ ਨਹੀਂ ਬਣਦੀ। ਆਹ ਟਰੈਕਟਰ ਦੀ ਵੀਡੀਓ ਵੇਖ ਲਓ ਸਾਰੇ ਭਰਾ, ਬਹੁਤ ਵਧੀਆ ਵੀਡੀਓ ਬਣਾਈ ਆ। ਜਿਹੋ ਜਿਹਾ ਟਰੈਕਟਰ ਹੈਗਾ ਸਾਰਾ ਟਰੈਕਟਰ ਐਂ ਵਿਖਾਤਾ ਵੀਡੀਓ 'ਚ ਤੇ ਫੋਟੋਆਂ ਤੇ ਉਹ ਜਿਹੀ ਗੱਲ ਨਹੀਂ ਬਣਦੀ। ਆਹ ਵੀਡੀਓ ਬਣਾ ਕੇ ਬਈ ਦੇ ਦਿਆ ਕਰੋ ਤੇ ਆਪਾਂ Buta Kotli ਚੈਨਲ ਤੇ ਤੁਹਾਡੀ ਫ੍ਰੀ ਵੀਡੀਓ ਚਲਾਇਆ ਕਰਾਂਗੇ। ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਮਿੰਟ ਡੇਢ ਮਿੰਟ ਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਤੇ ਸਾਰਾ ਆਪਦਾ ਐਡਰੈਸ, ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਆ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਕਿਹੜਾ ਮਾਡਲ ਚੀਜ਼ ਆ, ਕਿੰਨੇ ਪੈਸੇ ਲੈਣੇ ਉਹ ਵੀ ਲਿਖ ਦਿਆ ਕਰੋ। ਤੇ ਸਾਰੇ ਭਰਾ ਦੇਖ ਲਓ ਬਈ, ਕਿਸੇ ਵੀ ਭਰਾ ਨੇ ਜੌਂਡੀਅਰ ਟਰੈਕਟਰ ਲੈਣਾ ਹੋਵੇ, ਜੌਂਡੀਅਰ 5310 ਟਰੈਕਟਰ ਆ ਬਾਈ ਤੇ 2009 ਮਾਡਲ ਆ, 2009 ਮਾਡਲ ਆ, 5310 ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਪਏ ਆ ਬਾਈ। ਕਿਸੇ ਵੀ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਏਰੀਆ ਸ਼ੇਰਪੁਰ, ਤੇ ਸ਼ੇਰਪੁਰ ਏਰੀਏ ਟਰੈਕਟਰ ਖੜਾ ਬਈ ਜੌਂਡੀਅਰ। ਤੇ ਬਾਈ ਕਹਿੰਦਾ ਸਾਰੇ ਪਾਸੋਂ ਟਰੈਕਟਰ ਮੇਰਾ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 5 ਲੱਖ ਤੇ 15,000 ਦੇ ਆਸੇ-ਪਾਸੇ ਮੈਂ ਜੌਂਡੀਅਰ ਟਰੈਕਟਰ ਦੇਊਂਗਾ ਬਾਈ। ਜੌਂਡੀਅਰ ਸਾਰੇ ਪਾਸੋਂ ਮੇਰਾ ਵਧੀਆ ਟਰੈਕਟਰ ਆ। ਕਿਸੇ ਵੀ ਵੀਰ ਭਰਾ ਨੇ ਵੀ ਜੌਂਡੀਅਰ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀ ਵੀਰ ਭਰਾ ਨੇ ਟਰੈਕਟਰ ਸਵਰਾਜ 735 ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਵੀ ਸਵਰਾਜ 735 ਟਰੈਕਟਰ ਲੈਣਾ ਹੋਵੇ ਤੇ 1995 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 70-80 ਪੈਸੇ ਪਏ ਆ ਬਾਈ। ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਟਰੈਕਟਰ ਸਵਰਾਜ ਲੈਣਾ ਹੋਵੇ 735 ਤੇ ਪਿੰਡ ਮਾੜੀ ਮੁਸਤਫਾ, ਪਿੰਡ ਮਾੜੀ ਮੁਸਤਫਾ ਖੜਾ ਬਾਈ ਟਰੈਕਟਰ ਇਹ। ਕਿਸੇ ਵੀ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 35,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਬਾਈ ਤੇ ਬਾਈ ਨੇ ਵੀਡੀਓ ਆਪਦੇ ਘਰੋਂ ਬਣਾ ਕੇ ਭੇਜੀ ਆ। ਤੇ ਕਿਸੇ ਵੀ ਭਰਾ ਨੇ ਖੇਤੀਬਾੜੀ ਦੀ ਕੋਈ ਵੀ ਵੀਡੀਓ ਭੇਜਣੀ ਆ ਤੇ ਐਂ ਭੇਜਿਆ ਕਰੋ ਬਣਾ ਕੇ ਬਾਈ, ਫੋਟੋਆਂ ਤੇ ਉਹ ਜਿਹੀ ਗੱਲ ਨਹੀਂ ਬਣਦੀ ਆ। ਵੇਖ ਲਓ ਸਾਰੇ ਭਰਾ, ਬਹੁਤ ਵਧੀਆ ਟਰੈਕਟਰ ਦੀ ਵੀਡੀਓ ਬਣਾ ਕੇ ਭੇਜੀ ਆ। ਤੇ ਆ ਤੁਹਾਡੇ ਸਾਰਾ ਕਿਸੇ ਵੀ ਭਰਾ ਨੇ ਕੋਈ ਵੀ ਮਸ਼ੀਨਰੀ ਪਾਉਣੀ ਤੇ ਸਾਰੀ ਮਸ਼ੀਨਰੀ ਵਧੀਆ ਦਿਖ ਜਾਂਦੀ ਹੈ ਵੀਡੀਓ 'ਚ ਤੇ ਫੋਟੋਆਂ ਤੇ ਉਹ ਜਿਹੀ ਗੱਲ ਨਹੀਂ ਬਣਦੀ। ਕਿਸੇ ਵੀ ਭਰਾ ਨੇ ਆਪਾਂ ਭੇਜਣੀ ਹੁੰਦੀ ਆ Buta Kotli ਚੈਨਲ ਤੇ ਆਪਾਂ ਫ੍ਰੀ ਤੁਹਾਡੀ ਵੀਡੀਓ ਪਾਇਆ ਕਰਾਂਗੇ ਬਾਈ ਤੇ ਫ੍ਰੀ ਤੁਹਾਡੀ ਵੀਡੀਓ ਚਲਾਇਆ ਕਰਾਂਗੇ। ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਐਂ ਜਿਵੇਂ ਬਾਈ ਨੇ ਟਰੈਕਟਰ ਭੇਜਿਆ ਤੇ ਐਂ ਭੇਜਿਆ ਕਰੋ ਵੀਡੀਓ ਬਣਾ ਕੇ। ਤੇ ਬਾਈ ਕਹਿੰਦਾ 1 ਲੱਖ ਤੇ 35,000 ਦਾ ਸਵਰਾਜ ਟਰੈਕਟਰ ਮੈਂ ਦੇ ਦੂੰਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਲੈਣਾ ਹੋਵੇ ਨਿਊ ਹੋਲੈਂਡ 5620 ਟਰੈਕਟਰ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ 5620 ਨਿਊ ਹੋਲੈਂਡ ਤੇ 4x4 tractor ਆ ਤੇ 2021 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਪਏ ਆ ਬਾਈ। ਤੇ ਸਾਰਿਆਂ ਪਾਸੇ ਬਾਈ ਕਹਿੰਦਾ ਮੇਰਾ ਟਰੈਕਟਰ 4x4 ਪੂਰਾ ਵਧੀਆ ਤੇ ਇੱਕ ਨੰਬਰ ਟਰੈਕਟਰ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਤੇ ਪਿੰਡ ਥਰਾਜ ਵਾਲਾ ਪਿੰਡ ਬਾਈ, ਥਰਾਜ ਵਾਲੇ ਟਰੈਕਟਰ ਖੜਾ ਤੇ ਗਿੱਦੜਬਾਹਾ ਮੰਡੀ ਦੇ ਨਾਲ ਪਿੰਡ ਆ ਬਾਈ ਇੱਥੇ ਥਰਾਜ ਵਾਲਾ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਥਰਾਜ ਵਾਲਾ, ਉੱਥੇ ਟਰੈਕਟਰ ਖੜਾ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 12 ਲੱਖ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ, ਤੇ ਜਮਾਂ ਨਵਾਂ ਹੀ ਟਰੈਕਟਰ ਖੜ ਪਿਆ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਵੀ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਲੈਣਾ ਹੋਵੇ 3604 ਟਰੈਕਟਰ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ 3604 ਟਰੈਕਟਰ ਲੈਣਾ ਹੋਵੇ ਤੇ 1987 ਮਾਡਲ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਪਏ ਆ ਬਾਈ। ਕਿਸੇ ਵੀ ਵੀਰ ਭਰਾ ਨੇ ਟਾਇਰ ਲੈਣਾ ਹੋਵੇ ਤੇ ਬਾਈ ਕਹਿੰਦਾ ਮੇਰਾ ਫੋਰ ਟਰੈਕਟਰ ਸਾਰੇ ਪਾਸਿਓਂ ਵਧੀਆ ਟਰੈਕਟਰ ਆ ਬਾਈ। ਤੇ ਪਿੰਡ ਭਲੂਰ, ਪਿੰਡ ਬਈ ਭਲੂਰ ਬਾਘੇ ਪੁਰਾਣੇ ਦੇ ਕੋਲੇ ਪਿੰਡ ਆ ਬਾਈ ਇਹ ਭਲੂਰ ਪਿੰਡ, ਤੇ ਭਲੂਰ ਪਿੰਡ ਖੜਾ ਟਰੈਕਟਰ ਇਹ 3604 ਟਰੈਕਟਰ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1,30,000 ਦੇ ਆਸੇ-ਪਾਸੇ ਮੈਂ ਟਰੈਕਟਰ ਫੋੜ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਮਹਿੰਦਰਾ, ਤੇ ਇਹਨੂੰ ਮਹਿੰਦਰੀ ਵੀ ਟਰੈਕਟਰ ਕਹਿ ਦਿੰਦੇ ਆ। ਇਹਦਾ ਨਾਂ ਤਾਂ ਮਹਿੰਦਰਾ ਤੇ ਇਹਨੂੰ ਜ਼ਿਆਦਾ ਮਹਿੰਦਰੀ ਦੇ ਨਾਂ ਤੇ ਕਹਿੰਦੇ ਆ ਵੀ 255 ਮਹਿੰਦਰੀ। ਆਮ ਕਈ ਏਰੀਆ 'ਚ ਇਹਦਾ ਨਾਮ ਮਹਿੰਦਰੀ ਬੋਲਦੇ ਆ ਬਾਈ। ਕਿਸੇ ਵੀ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ 255 ਮਹਿੰਦਰੀ ਟਰੈਕਟਰ ਤੇ 1990 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 70-80 ਪੈਸੇ ਪਏ ਆ ਬਈ ਟਰੈਕਟਰ ਦੇ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 87,000 ਦੇ ਆਸੇ-ਪਾਸੇ ਪੂਰੇ ਦੇ ਮੈਂ ਟਰੈਕਟਰ ਬਈ ਦੇ ਦੂੰਗਾ। ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ ਵਿੱਚ ਟਰੈਕਟਰ ਖੜਾ ਇਹ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਬੇਲਰ ਲੈਣਾ ਹੋਵੇ ਗੱਠਾਂ ਬੰਨ੍ਹਣ ਵਾਲਾ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬੇਲਰ ਲੈਣਾ ਹੋਵੇ ਗੱਠਾਂ ਬੰਨ੍ਹਣ ਵਾਲਾ ਤੇ 2023 ਮਾਡਲ ਆ ਤੇ ਬੇਲਰ ਬਾਈ, ਪਿੰਡ ਰਾਮਾ ਮੰਡੀ ਤੇ ਜ਼ਿਲ੍ਹਾ ਮਾਨਸਾ, ਰਾਮਾ ਮੰਡੀ ਪਿੰਡ ਬਈ ਖੜਾ ਬੇਲਰ ਗੱਠਾਂ ਬੰਨ੍ਹਣ ਵਾਲਾ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ ਸਮੇਤ ਰੈਕ ਦੇਊਂਗਾ ਬਾਈ, 10 ਲੱਖ ਤੇ 50 ਹਜ਼ਾਰ ਦੇ ਆਸੇ-ਪਾਸੇ ਮੈਂ ਗੱਠਾਂ ਵਾਲਾ ਬੇਲਰ ਦੇ ਦੂੰਗਾ ਤੇ ਜਮਾਂ ਨਵਾਂ ਬੇਲਰ ਪਿਆ ਬਾਈ, ਚੱਲਿਆ ਵੀ ਬਾਈ ਕਹਿੰਦਾ ਬਹੁਤ ਘੱਟ ਆ ਬੇਲਰ ਮੇਰਾ। ਕਿਸੇ ਵੀਰ ਭਰਾ ਨੇ ਬੇਲਰ ਲੈਣਾ ਹੋਵੇ ਬਾਈ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀ ਵੀਰ ਭਰਾ ਨੇ ਟਰਾਲੇ ਲੈਣੇ ਹੋਣ ਗੱਠਾਂ ਚੱਕਣ ਵਾਲੇ, ਤੇ ਜਿਹੜੇ ਬਾਈ ਦਾ ਬੇਲਰ ਆ ਤੇ ਉਸੇ ਬਾਈ ਦੇ ਬਈ ਟਰਾਲੇ ਆ ਇਹ ਤਿੰਨ। ਪਹਿਲਾਂ ਬਾਈ ਦਾ ਬੇਲਰ ਦਿਖਾਇਆ ਆਪਾਂ, ਤੇ ਆਹ ਬਈ ਟਰਾਲੇ ਬਾਈ ਨੇ ਤਿੰਨ ਵੇਚਣੇ ਆ, ਤੇ ਤਿੰਨੇ ਟਰਾਲੇ ਵੀ ਵੇਚਣੇ ਆ ਬਾਈ ਨੇ। ਇੱਕ ਤਾਂ 26 ਫੁੱਟਾ ਟਰਾਲਾ ਬਾਈ ਤੇ ਇੱਕ 28 ਫੁੱਟਾ, ਤੇ ਤੀਜਾ ਟਰਾਲਾ ਬਾਈ ਮੈਂ ਮਿਸਟੇਕ ਰਹਿ ਗਈ ਲਿਖਣ 'ਚ, ਉਹ ਬਾਈ ਨੂੰ ਫੋਨ ਤੇ ਪੁੱਛ ਲਿਓ। ਤਿੰਨ ਟਰਾਲੇ ਬਾਈ ਨੇ ਵੇਚਣੇ ਆ ਗੱਠਾਂ ਚੱਕਣ ਵਾਲੇ, ਤੇ ਬਾਈ ਕਹਿੰਦਾ ਟਾਇਰ ਟੂਰ ਵਧੀਆ ਪਏ ਆ, ਬੇਦਾਗ ਆ ਬਾਈ ਟਾਇਰ ਸਾਰਿਆਂ ਦੇ, ਤੇ ਪੂਰਾ ਵਜਨ ਚੱਕਣ ਵਾਲੇ ਟਰਾਲੇ ਆ ਮੇਰੇ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲੇ ਲੈਣੇ ਹੋਣ ਤੇ ਪਿੰਡ ਰਾਮਾ ਮੰਡੀ, ਪਿੰਡ ਬਈ ਰਾਮਾ ਮੰਡੀ ਤੇ ਜ਼ਿਲ੍ਹਾ ਮਾਨਸਾ, ਪਿੰਡ ਰਾਮਾ ਮੰਡੀ ਤਿੰਨੇ ਟਰਾਲੇ ਖੜ੍ਹੇ ਆ। ਉਹ ਗੱਠਾਂ ਵਾਲੇ ਬੇਲਰ, ਜਿਹਦਾ ਬੇਲਰ ਸੀ ਉਸੇ ਬਾਈ ਦੇ ਟਰਾਲੇ ਆ ਬਾਈ। ਤੇ ਕਿਸੇ ਵੀਰ ਭਰਾ ਨੇ ਬਈ ਟਰਾਲੇ ਲੈਣੇ ਹੋਣ ਤੇ ਬਾਈ ਕਹਿੰਦਾ 6 ਲੱਖ ਤੇ 50 ਹਜ਼ਾਰ ਦੇ ਆਸੇ-ਪਾਸੇ ਬਈ ਤਿੰਨੇ ਟਰਾਲੇ ਮੈਂ ਦੇ ਦੂੰਗਾ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲੇ ਲੈਣੇ ਹੋਣ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਜੈਕ ਵਾਲੀ, ਸਾਰੇ ਭਰਾ ਦੇਖ ਲਓ ਬਾਈ, 6 11 ਟਰਾਲੀ ਆ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਆ, ਜੈਕ ਵਾਲੀ ਟਰਾਲੀ ਆ ਬਾਈ। ਤੇ 25 ਟਨ ਵਾਲਾ ਜੈਕ ਲੱਗਿਆ ਵਾ, 25 ਟਨ ਵਾਲਾ ਜੈਕ ਲੱਗਿਆ ਟਰਾਲੀ ਤੇ। ਕਿਸੇ ਵੀਰ ਭਰਾ ਨੇ ਵੀ ਟਰਾਲੀ ਲੈਣੀ ਹੋਵੇ ਤੇ ਟਰਾਲੀ ਖੜ੍ਹੀ ਆ ਫਰੀਦਕੋਟ ਏਰੀਏ 'ਚ, ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਟਰਾਲੀ ਖੜ੍ਹੀ ਆ ਬਾਈ। ਕਿਸੇ ਵੀਰ ਭਰਾ ਨੇ ਵੀ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 25 ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਵੀ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਟਰਾਲੀ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ 10 ਸੀ ਮਸ਼ੀਨਰੀਆਂ ਦੀਆਂ ਬਾਈ, ਤੇ ਆਪਾਂ ਦਸੇ ਦਿਖਾ ਤੀਆਂ। ਤੇ ਕੱਲ੍ਹ ਨੂੰ ਨਵੀਆਂ ਵੀਡੀਓ ਲੈ ਕੇ ਖੇਤੀਬਾੜੀ ਸੰਦਾਂ, ਵਿਕਾਊ ਸੰਦਾਂ ਦੀਆਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।